ਇਹ ਜਿਹੜਾ ਯੂਨੀਵਰਸਿਟੀ ਡਿਸਟਰੋਏ ਕਰ ਰਹੀ ਆ ਮਹਾਨ ਕੋਸ਼ ਨੂੰ ਇੱਕ ਸਾਜ਼ਿਸ਼ ਤਹਿਤ ਬੜੇ ਵੱਡੇ ਪੱਧਰ ਤੇ ਟਰਾਲੀਆਂ ਭਰ ਭਰ ਕੇ ਲਿਆ ਕੇ ਘੱਟੋ ਘੱਟ 8 ਤੋਂ 10 ਟਰਾਲੀਆਂ ਇਹਨਾਂ ਨੇ ਆ ਇੱਥੇ ਸਿੱਟ ਦਿੱਤੀਆਂ ਨੇਗੀਆਂ। ਉਦੋਂ ਬਾਅਦ ਜਦੋਂ ਅਸੀਂ ਇਹਦੇ ਉੱਤੇ ਇਤਰਾਜ਼ ਜਤਾਇਆ ਤਾਂ ਛੇਤੀ ਛੇਤੀ ਇਹਨੂੰ ਪੂਰਨ ਲਈ ਇਹਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ 5 ਫੁੱਟ ਦਾ ਟੋਆ ਪਾਣੀ ਨਾਲ ਲਗਭਗ 4 ਫੁੱਟ ਭਰ ਚੁੱਕਿਆ ਗਿਆ।
ਬੀਤੇ ਦਿਨ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮਾਹੌਲ ਬਹੁਤ ਤਣਾਅਪੂਰਨ ਚੱਲ ਰਿਹਾ ਸੀ। ਮਹਾਨ ਕੋਸ਼ ਦੀ ਬੇਅਦਬੀ ਨੂੰ ਲੈ ਕੇ ਲਗਾਤਾਰ ਵਿਦਿਆਰਥੀਆਂ ਦੇ ਸੰਗਠਨ ਭਖਦੇ ਦਿਖਾਈ ਦੇ ਰਹੇ ਸਨ। ਕੱਲ੍ਹ ਦੇਰ ਰਾਤ ਤੱਕ ਧਰਨਾ ਪ੍ਰਦਰਸ਼ਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੇਟ ਬੰਦ ਕਰਕੇ ਕੀਤਾ ਗਿਆ। ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਅਧਿਕਾਰੀ ਤੇ ਹੋਰ ਸੰਸਥਾਵਾਂ ਉੱਥੇ ਪਹੁੰਚੀਆਂ, ਜਿੱਥੇ ਵਿਦਿਆਰਥੀਆਂ ਤੇ ਸਿੱਖ ਜਥੇਬੰਦੀਆਂ ਦੀ ਮੰਗ ਨੂੰ ਦੇਖਦੇ ਹੋਏ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਰਜਿਸਟਰਾਰ ਅਤੇ ਹੋਰ ਅਧਿਕਾਰੀ, ਜਿਨ੍ਹਾਂ ਦੇ ਖੇਤਰ ਅਧਿਕਾਰ ਦੇ ਅੰਦਰ ਇਹ ਹੁਕਮ ਜਾਰੀ ਹੋਏ ਸਨ ਕਿ ਇਹਨਾਂ ਮਹਾਨ ਕੋਸ਼ ਪੁਸਤਕਾਂ ਨੂੰ ਇਸ ਤਰੀਕੇ ਨਾਲ ਨਸ਼ਟ ਕੀਤਾ ਜਾਵੇ, ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ। ਇਸ ਬੇਅਦਬੀ ਮਾਮਲੇ ਵਿੱਚ ਬੀਤੀ ਰਾਤ ਚਾਰ ਲੋਕਾਂ ਦੇ ਉੱਪਰ FIR ਦਰਜ ਹੋਈ ਹੈ, ਜਿਸ ਵਿੱਚ ਡਾਕਟਰ ਹਰਸ਼ਿੰਦਰਪਾਲ ਸਿੰਘ ਕਾਲਰਾ, ਡਾਕਟਰ ਦਵਿੰਦਰ ਸਿੰਘ ਰਜਿਸਟਰਾਰ, ਜਸਵਿੰਦਰ ਸਿੰਘ ਬਾਰਾ dean academic, doctor Jagdeep Singh vice chancellor ਅਤੇ ਇੱਕ ਹੋਰ ਵਿਅਕਤੀ ਦੇ ਉੱਪਰ BNS ਦੀ ਧਾਰਾ 298 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਇਸ ਤੋਂ ਅਗਲੇ ਪੜਾਅ ਵਿੱਚ ਵਿਦਿਆਰਥੀਆਂ ਦੇ ਵੱਲੋਂ ਸਸਪੈਂਡ ਕਰਨ ਦੀ ਮੰਗ ਕੀਤੀ ਗਈ ਸੀ, ਜਿਸ ਦੇ ਤਹਿਤ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ ਡਾਕਟਰ ਹਰਿੰਦਰਪਾਲ ਸਿੰਘ ਕਾਲਰਾ ਅਤੇ ਡਾਕਟਰ ਹਿਮੇਂਦਰ ਭਾਰਤੀ ਨੂੰ ਸਸਪੈਂਡ ਕੀਤਾ ਗਿਆ ਅਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਸੱਤ ਮੈਂਬਰੀ ਕਮੇਟੀ ਬਣਾਈ ਜਾਵੇਗੀ, ਜਿਸ ਵਿੱਚ ਬੈਠ ਕੇ ਵਿਚਾਰ ਕੀਤਾ ਜਾਵੇਗਾ ਕਿ ਆਖਿਰਕਾਰ ਇਹਨਾਂ ਮਹਾਨ ਕੋਸ਼ਾਂ ਨੂੰ ਕਿਸ ਵਿਧੀ ਵਿਧਾਨ ਦੇ ਨਾਲ ਨਸ਼ਟ ਕਰਨਾ ਚਾਹੀਦਾ ਹੈ। ਇਸ ਸੰਬੰਧੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਪੰਜਾਬੀ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਵਿੱਚ ਹੋਈ। ਦੱਸ ਦਈਏ ਕਿ ਫਿਲਹਾਲ ਪੰਜਾਬੀ ਯੂਨੀਵਰਸਿਟੀ ਦੇ ਗੇਟ ਖੋਲ੍ਹ ਦਿੱਤੇ ਗਏ ਹਨ ਤੇ ਧਰਨਾ ਪ੍ਰਦਰਸ਼ਨ ਚੱਕ ਦਿੱਤਾ ਗਿਆ ਹੈ। ਹੁਣ ਸੱਤ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਨ੍ਹਾਂ ਦੇ ਵੱਲੋਂ ਇਹ ਹੁਕਮ ਜਾਰੀ ਹੋਣਗੇ ਕਿ ਆਖਿਰਕਾਰ ਕਿਵੇਂ ਰਹਿਤ ਮਰਿਆਦਾ ਦੇ ਨਾਲ ਇਹਨਾਂ ਮਹਾਨ ਕੋਸ਼ ਪੁਸਤਕਾਂ ਨੂੰ ਨਸ਼ਟ ਕੀਤਾ ਜਾਵੇ।
ਸਾਨੂੰ ਬੜੇ ਹੀ ਦੁਖੀ ਹੋ ਹਿਰਦੇ ਨਾਲ ਦੱਸਣਾ ਪੈ ਰਿਹਾ, ਪੰਜਾਬੀ ਯੂਨੀਵਰਸਿਟੀ ਭਾਸ਼ਾ ਦੇ ਨਾਮ ਤੇ ਬਣੀ ਹੋਈ ਵਿਸ਼ਵ ਦੀ ਦੂਜੀ ਯੂਨੀਵਰਸਿਟੀ ਹੈ ਜੀ। ਪਰ ਅੱਜ ਅਸੀਂ ਇੱਥੇ ਖੜ੍ਹੇ ਹਾਂ ਬਾਗਬਾਨੀ ਵਿਭਾਗ ਦੇ ਵਿੱਚ। ਪਿਛਲੇ ਸਮੇਂ ਦੌਰਾਨ ਯੂਨੀਵਰਸਿਟੀ ਵੱਲੋਂ ਇੱਕ ਮਹਾਨ ਕੋਸ਼ ਛਾਪਿਆ ਜਾਂਦਾ ਗਾ। ਜਿਹੜਾ ਉਹ ਮਹਾਨ ਕੋਸ਼ ਆ, ਉਹਦੇ ਵਿੱਚ 65,000 ਲਗਭਗ ਐਂਟਰੀ ਆ ਤੇ ਜਿਹਦੇ ਵਿੱਚੋਂ 25 ਜਾਂ 30,000 ਇਹਨਾਂ ਨੇ ਗਲਤੀ ਕਰ ਦਿੱਤੀ ਗਈ। ਵਿਦਵਾਨਾਂ ਵੱਲੋਂ ਜਦੋਂ ਉਹਦੇ ਤੇ ਇਤਰਾਜ਼ ਜਤਾਏ ਗਏ ਤਾਂ ਉਹਦੇ ਤੇ ਕਮੇਟੀਆਂ ਬਣੀਆਂ, ਤਾਂ ਕਮੇਟੀ ਵੱਲੋਂ ਸੁਜੈਸ਼ਨ ਦਿੱਤਾ ਗਿਆ ਵੀ ਇਹ ਸਾਡੇ ਇਤਿਹਾਸ ਨੂੰ ਰਲਗੱਡ ਨਾ ਕਰੇ, ਇਹਨੂੰ ਡਿਸਟਰੋਏ ਕਰ ਦਿੱਤਾ ਜਾਵੇ। ਪਰ ਡਿਸਟਰੋਏ ਦਾ ਇੱਕ ਵਿਧੀ ਵਿਧਾਨ ਹੁੰਦਾ, ਇੱਕ ਤਰੀਕਾ ਹੁੰਦਾ। ਇਹ ਸਾਡੀ ਇਤਿਹਾਸ ਦੀ, ਸਾਡੀ ਰਿਲੀਜੀਅਸ ਇੱਕ ਕਿਤਾਬ ਲਾ ਲਓ, ਸਕ੍ਰਿਪਚਰ ਲਾ ਲਓ, ਸਾਡਾ ਇਹ ਖਰੜਾ ਲਾ ਲਓ ਤੇ ਸਾਡਾ ਮਹਾਨ ਕੋਸ਼ ਇੱਕ ਡਿਕਸ਼ਨਰੀ ਲਾ ਲਓ। ਜਿਹੜਾ ਵੀ ਸਕਾਲਰ ਜਾਂ ਇੱਕ ਖੋਜੀ ਇਹਨੂੰ ਕੁਝ ਵੀ ਨਾਮ ਲੈ ਸਕਦਾ। ਪਰ ਅੱਜ ਜਿਸ ਥਾਂ ਤੇ ਅਸੀਂ ਖੜ੍ਹੇ ਹਾਂ, ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਇਸ ਯੂਨੀਵਰਸਿਟੀ ਨੇ ਇਹਦਾ ਦੇਖੋ ਕੀ ਹਾਲ ਕੀਤਾ ਗਾ। ਇਹ ਜਿਹੜਾ ਯੂਨੀਵਰਸਿਟੀ ਡਿਸਟਰੋਏ ਕਰ ਰਹੀ ਆ ਮਹਾਨ ਕੋਸ਼ ਨੂੰ ਇੱਕ ਸਾਜ਼ਿਸ਼ ਤਹਿਤ ਬੜੇ ਵੱਡੇ ਪੱਧਰ ਤੇ ਟਰਾਲੀਆਂ ਭਰ ਭਰ ਕੇ ਲਿਆ ਕੇ ਘੱਟੋ ਘੱਟ 8 ਤੋਂ 10 ਟਰਾਲੀਆਂ ਇਹਨਾਂ ਨੇ ਆ ਇੱਥੇ ਸਿੱਟ ਦਿੱਤੀਆਂ ਨੇਗੀਆਂ। ਉਹ ਇੱਕ ਵੱਡਾ ਟੋਆ ਪਰਲੇ ਪਾਸੇ ਪੱਟ ਲਿਆ ਗਿਆ ਗਾ।
ਆ ਤੁਸੀਂ ਦੇਖ ਸਕਦੇ ਹੋ ਆ ਸਾਰਾ। ਉਸ ਤੋਂ ਬਾਅਦ ਜਦੋਂ ਅਸੀਂ ਇਹਦੇ ਉੱਤੇ ਇਤਰਾਜ਼ ਜਤਾਇਆ ਤਾਂ ਛੇਤੀ ਛੇਤੀ ਇਹਨੂੰ ਪੂਰਨ ਲਈ ਇਹਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ 5 ਫੁੱਟ ਦਾ ਟੋਆ ਪਾਣੀ ਨਾਲ ਲਗਭਗ 4 ਫੁੱਟ ਭਰ ਚੁੱਕਿਆ ਗਿਆ। ਸੋ ਅਸੀਂ ਚਾਹੁੰਦੇ ਹਾਂ ਵੀ ਇਹਦੇ ਤੇ ਆਓ ਵੱਧ ਤੋਂ ਵੱਧ ਆਵਾਜ਼ ਬੁਲੰਦ ਕਰੀਏ ਤੇ ਆਪਦੇ ਇਤਿਹਾਸ ਨੂੰ, ਆਪਦੇ ਵਿਰਸੇ ਨੂੰ ਨਸ਼ਟ ਹੋਣੋਂ ਬਚਾਈਏ ਤੇ ਇਹਨਾਂ ਯੂਨੀਵਰਸਿਟੀ ਦੇ ਵਿੱਚ ਕਾਬਜ ਅਜਿਹੇ ਅਧਿਕਾਰੀਆਂ ਨੂੰ ਇੱਥੋਂ ਕੱਢੀਏ। ਧੰਨਵਾਦ।